ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਅਸੀਂ ਲੈਜਰ ਵੈਲੀ ਆਏ ਹੋਏ ਹਾਂ। ਲੈਜਰ ਵੈਲੀ ਹੈਗੀ ਹੈ, ਸਮਾਰਟ ਸਿਟੀ ਅੰਤਰਗਤ ਕੰਮ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸੈਰ ਕਰ ਸਕਦੇ ਹੋ ਇੱਥੇ ਆ ਕੇ। ਸਾਹਮਣੇ ਵੀ ਦੇਖੋ ਬੋਰਡ ਲੱਗਿਆ ਹੋਇਆ ਹੈ, ਦੁੱਗਰੀ ਅਰਬਨ ਅਸਟੇਟ, ਸਿੱਧਾ ਚੰਡੀਗੜ੍ਹ, green Ludhiana, clean Ludhiana, very good. ਆ ਦੇਖ ਸਕਦੇ ਹੋ, ਬਹੁਤ ਵਧੀਆ ਵਿਊ ਹੈ ਜੀ, ਪੈਦਲ ਤੁਰ ਸਕਦੇ ਹੋ, ਬਹੁਤ ਵਧੀਆ। ਪਿੱਛੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਵਿਊ ਹੈਗਾ। ਲੇਜਰ ਵੈਲੀ ਹੈਗੀ ਹੈ ਜੀ, ਲੁਧਿਆਣਾ ਵੈਸਟ ਐਮਐਲਏ ਗੁਰਪ੍ਰੀਤ ਗੋਗੀ। ਦੇਖੋ ਜੀ, ਪਾਣੀ ਦੇ ਫੁਵਾਰੇ ਵੀ ਜਗ੍ਹਾ ਜਗ੍ਹਾ ਲੱਗੇ ਹੋਏ ਨੇ ਇੱਥੇ, ਬਹੁਤ ਜ਼ਿਆਦਾ ਵਧੀਆ ਵਿਊ ਹੈ। ਤੇ ਕਿੱਦਾਂ ਫੁਹਾਰੇ ਛੱਡੇ ਜਾ ਰਹੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਲੋਕੀ ਆਰਾਮ ਵੀ ਕਰਦੇ ਪਏ ਨੇ। ਆ ਸਾਹਮਣੇ ਬੈਠਣ ਦੀ ਵੀ ਜਗ੍ਹਾ ਹੈਗੀ ਆ। ਦੇਖੋ, ਘਾਸ ਇੱਕਦਮ ਗਿੱਲੀ ਗਿੱਲੀ ਹੈਗੀ ਹੈ, ਆ ਤੁਸੀਂ ਦੇਖ ਸਕਦੇ ਹੋ। ਆ ਲੋਕਾਂ ਦੇ ਬੈਠਣ ਦੀ ਵੀ ਜਗ੍ਹਾ ਬਣੀ ਹੋਈ ਹੈ। ਆ ਦੇਖੋ ਕਿੰਨਾ ਵਧੀਆ ਵਿਊ ਹੈ। ਆ ਬੈਠਣ ਦੀ ਜਗ੍ਹਾ ਵੀ ਹੈਗੀ ਹੈ, ਦੇਖ ਸਕਦੇ ਹੋ। ਜ਼ਰੂਰ ਇੱਥੇ ਆਉਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ, ਉੱਪਰ ਹੱਟ ਟਾਈਪ ਬਣਿਆ ਹੋਇਆ, ਬੱਚੇ ਵੀ ਦੇਖੋ ਸੈਰ ਕਰ ਰਹੇ ਨੇ। ਆਹ ਦੇਖੋ ਕਿੰਨਾ ਵਧੀਆ ਵਿਊ ਹੈ। ਆਹ ਤੁਹਾਨੂੰ ਦਿਖਾ ਦਈਏ, ਆਰਾਮ ਲੋਕੀ ਆਰਾਮ ਵੀ ਕਰਦੇ ਨੇ ਤੇ ਨਾਲ ਰੋਡ ਵੀ ਚੱਲਦੀ ਪਈ ਹੈ। ਇਹ ਨਾਲ ਰੋਡ ਵੀ ਚੱਲਦੀ ਪਈ ਹੈ ਜੀ, ਦੇਖ ਸਕਦੇ ਹੋ, ਦੁਗਰੀ ਰੋਡ ਲਾਈਟਾਂ ਤੋਂ ਪਿੱਛੇ। ਆਹ ਤੁਸੀਂ ਦੇਖੋ, ਬਹੁਤ ਜ਼ਿਆਦਾ ਵਧੀਆ ਵਿਊ ਹੈ। ਸਾਹਮਣੇ ਵੀ ਦੇਖ ਸਕਦੇ ਹੋ, ਐ ਤੁਹਾਨੂੰ ਦਿਖਾਉਂਦੇ ਤਿੰਨ ਸੌ ਸੱਠ ਡਿਗਰੀ ਵਿਊ, ਬਹੁਤ ਵਧੀਆ।
ਜਿਵੇਂ ਕਿ ਤੁਹਾਨੂੰ ਦਿਖਾਇਆ, ਲੇਜਰ ਵੈਲੀ ਬਣੀ ਹੋਈ ਸੀਗੀ ਜੀ ਦੁੱਗਰੀ ਰੋਡ ਤੇ, ਲਾਈਟਾਂ ਦੇ ਪਿੱਛੇ, ਤੇ ਨਹਿਰ ਵੀ ਨਹਿਰ ਸੀਗੀ। ਤੁਹਾਨੂੰ ਦਿਖਾਇਆ ਵਿਊ। ਇਹ ਕਿੱਥੇ ਕੂੜਾ ਸੀਗਾ, ਇੱਥੇ ਸਮਾਰਟ ਸਿਟੀ ਦਾ ਵਿਊ ਹੈ। ਜ਼ਰੂਰ ਤੁਸੀਂ ਇੱਥੇ ਕੇ ਸੈਰ ਕਰ ਸਕਦੇ ਹੋ। ਇਹ ਲੇਜਰ ਵੈਲੀ ਹੈਗੀ ਹੈ ਜੀ। ਪਿੱਛੇ ਵੀ ਤੁਸੀਂ ਦੇਖੋ ਜਾਂਦੇ ਪਏ ਨੇ। ਇਹ ਹਾਈਵੇ ਹੈਗਾ ਜੀ, ਨਹਿਰ ਹੈਗੀ ਹੈ ਪਿੱਛੇ। ਜ਼ਰੂਰ ਇੱਥੇ ਵਿਜ਼ਿਟ ਕਰੋ। ਐਡਰੈਸ ਤੁਹਾਨੂੰ ਦੱਸਤਾ ਹੈ। ਇੱਥੇ ਜ਼ਰੂਰ ਆਓ, ਲੁਧਿਆਣਾ ਸਮਾਰਟ ਸਿਟੀ, ਲੈਜਰ ਵੈਲੀ, ਦੁੱਗਰੀ ਰੋਡ, ਮਾਡਲ ਟਾਊਨ ਦੇ ਕੋਲ, ਲਾਈਟਾਂ ਦੇ ਪਿੱਛੇ। Thank you.